ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਰੱਖੜੀ ਦੇ ਸਪੈਸ਼ਲ ਮਠਿਆਈ ਬਣਾਉਣ ਲੱਗੇ ਹਾਂ, ਕਿਉਂਕਿ ਮਠਿਆਈਆਂ ਅੱਜ ਕੱਲ੍ਹ ਬਹੁਤ ਕੈਮੀਕਲਾਂ ਵਾਲੀਆਂ ਮਿਲਣਗੀਆਂ ਤਿਉਹਾਰਾਂ ਦੇ ਟਾਈਮ, ਪਰ ਅੱਜ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ, ਤੁਸੀਂ ਪਹਿਲੀ ਵਾਰ ਦੇ ਵਿੱਚ ਹੀ ਪਰਫੈਕਟ ਬਣਾ ਲਓਗੇ। ਉਹਦੇ ਵਾਸਤੇ ਆਪਾਂ ਨੇ ਲੈਤਾ ਹੈਗਾ, ਇੱਕ ਕੌਲੀ ਆਪਣੇ ਬੇਸਨ ਦੀ ਲੈਤੀ ਹੈਗੀ ਤੇ ਇੱਕ ਕੌਲੀ ਆਪਾਂ ਨੇ ਸ਼ੱਕਰ ਦੀ ਲੈਤੀ ਹੈ ਤੇ ਥੋੜ੍ਹੇ ਜਿਹੇ ਆਪਾਂ ਨੇ ਚੀਨੀ ਲੈਤੀ ਹੈਗੀ। ਆਓ ਤੁਹਾਨੂੰ ਦਿਖਾਉਂਦੇ ਆਪਾਂ ਕੀ ਬਣਾਉਣੇ ਆ। ਤੇ ਆਪਾਂ ਨੇ ਪਾ ਲਈ ਇੱਕ ਕੜਛੀ ਦੇਸੀ ਘਿਓ ਦੀ, ਤੇ ਆਪਾਂ ਜਿੰਨਾ ਕੁ ਤੁਸੀਂ ਬਣਾਉਣੇ ਹੋ ਕੁਆਂਟਿਟੀ ਦੇ ਹਿਸਾਬ ਨਾਲ ਤੁਸੀਂ ਨਾ ਰੱਖ ਸਕਦੇ ਹੋ, ਕਿਉਂਕਿ ਜਿਹੜੀ ਆਪਾਂ ਬੇਸਨ ਦੀ ਬਰਫੀ ਬਣਾਉਂਦੇ ਆ ਉਹਦਾ ਹੋਰ ਹਿਸਾਬ ਹੁੰਦਾ। ਤੇ ਅੱਜ ਆਪਾਂ ਬਣਾ ਰਹੇ ਹਾਂ ਬੇਸਨ ਦੇ ਲੱਡੂ। ਇੱਕ ਵਾਰ ਦੇ ਵਿੱਚ ਹੀ ਤੁਹਾਡੇ ਹੈ ਨਾ ਇੰਨੇ ਪਰਫੈਕਟ ਬਣ ਜਾਣਗੇ ਕਿ ਤੁਸੀਂ ਵਾਰ-ਵਾਰ ਇਹਨਾਂ ਨੂੰ ਬਣਾਓਗੇ, ਮਾਰਕੀਟ ਦੇ ਵਿੱਚੋਂ ਕਦੇ ਨਹੀਂ ਲੈ ਕੇ ਆਉਂਗੇ। ਤੇ ਦੇਸੀ ਘਿਓ ਨੂੰ ਆਪਾਂ ਕਰ ਲਿਆ ਗਰਮ, ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਬੇਸਨ। ਤੇ ਬੇਸਣ ਓਨਾ ਕੁ ਪਾਉਣਾ ਜਿੱਦਾਂ ਕਿ ਆਪਾਂ ਹਨਾ ਹਲਵਾ ਬਣਾਉਣੇ ਆ, ਕੜਾਹ ਬਣਾਉਣੇ ਆ, ਤੁਸੀਂ ਦੇਖਿਆ ਹੀ ਹੈਗਾ, ਬਸ ਉੱਦਾਂ ਦੀ ਸਥਿਤੀ 'ਚ ਰੱਖਣੀ। ਅਗਰ ਤੁਹਾਡਾ ਘਿਓ ਜ਼ਿਆਦਾ ਰਹਿ ਜਾਊਗਾ ਨਾ, ਫਿਰ ਤੁਹਾਡੇ ਲੱਡੂ ਨੇ ਜਿਹੜੇ ਉਹ ਜੁੜਨੇ ਨਹੀਂ ਹੈਗੇ, ਕਿਉਂਕਿ ਉਹ ਜ਼ਿਆਦਾ ਲਿਕੁਇਡ ਜੇ ਬਣ ਜਾਊਗਾ। ਤੇ ਤੁਸੀਂ ਇਹਦੇ ਵਿੱਚ ਨਾ ਥੋੜ੍ਹੀ ਜਿਹੀ ਸੂਜੀ ਵੀ ਪਾ ਸਕਦੇ ਹੋ ਹਨਾ, ਕਿਉਂਕਿ ਉਹ ਸੂਜੀ ਨਾਲ ਹੋਰ ਥੋੜ੍ਹੇ ਜਿਹੇ ਦਾਣੇਦਾਰ ਜਿਹੇ ਬਣ ਜਾਂਦੇ ਹੈਗੇ। ਤੇ ਮੈਂ ਦੋ ਚਮਚੇ ਇਹਦੇ ਵਿੱਚ ਸੂਜੀ ਦੇ ਵੀ ਐਡ ਕਰਤੇ। ਹੁਣ ਚੰਗੇ ਤਰੀਕੇ ਦੇ ਨਾਲ ਆਪਾਂ ਬੇਸਣ ਨੂੰ ਭੁੰਨਾਂਗੇ। ਬੇਸਣ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਨਾ ਖੁਸ਼ਬੂ ਨਾ ਆਉਣ ਲੱਗ ਜੇ ਇਹਦੇ ਵਿੱਚੋਂ। ਮੱਠੀ ਮੱਠੀ ਅੱਗ 'ਤੇ ਭੁੰਨਣਾ, ਕਿਉਂਕਿ ਅਗਰ ਕੱਚਾ ਰੱਖ ਲਓਗੇ ਫਿਰ ਵੀ ਇਹਦੇ ਵਿੱਚੋਂ ਬੇਸਣ ਦੀ ਨਾ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਤੇ ਚੰਗੇ ਤਰੀਕੇ ਦੇ ਨਾਲ ਆਪਾਂ ਬਿਲਕੁਲ ਹਨਾ ਹੌਲੀ ਅੱਗ ਹੈ ਜਿਹੜੀ ਆਪਾਂ ਉਹ 'ਤੇ ਪਕਾਵਾਂਗੇ। ਤੁਸੀਂ ਇਹਦੇ ਵਿੱਚ ਫੂਡ ਕਲਰ ਵੀ ਐਡ ਕਰ ਸਕਦੇ ਹੋ, ਯੈਲੋ ਫੂਡ ਕਲਰ ਐਡ ਕਰ ਲਓ ਨਾ, ਜਿੱਦਾਂ ਕਿ ਮੁੱਲ ਦੇ ਹੁੰਦੇ ਆ, ਬਿਲਕੁਲ ਉਸੇ ਤਰੀਕੇ ਦੇ ਬਣ ਜਾਣਗੇ। ਤੇ ਮਿੱਠਾ ਤੁਸੀਂ ਸ਼ੱਕਰ ਵੀ ਪਾ ਸਕਦੇ ਹੋ, ਚੀਨੀ ਵੀ ਪਾ ਸਕਦੇ ਹੋ। ਚੀਨੀ ਬੂਰਾ ਖੰਡ ਪਊਗੀ ਹੈ ਨਾ, ਅਗਰ ਤੁਸੀਂ ਪਾਉਣੀ ਹੈ, ਜਿਹੜੀ ਆਪਣੀ ਪੀਸੀ ਹੋਈ ਚੀਨੀ ਹੁੰਦੀ ਆ ਉਹ ਪਊਗੀ। ਤੇ ਅੱਜ ਆਪਾਂ ਇਹਦੇ ਵਿੱਚ ਹੈ ਨਾ ਸ਼ੱਕਰ ਪਾਵਾਂਗੇ, ਤੇ ਆਓ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਹੀ ਟੇਸਟੀ ਇਹ ਲੱਡੂ ਬਣਨਗੇ ਜੀ। ਤੇ ਹੁਣ ਆਪਣਾ ਬੇਸਣ ਹੈ ਨਾ ਚੰਗੇ ਤਰੀਕੇ ਨਾਲ ਭੁੱਜ ਚੁੱਕਿਆ, ਤੇ ਜਦੋਂ ਇਹ ਭੁੱਜ ਜਾਂਦਾ ਨਾ, ਫਿਰ ਥੋੜ੍ਹਾ ਜਿਹਾ ਲਿਕੁਇਡ ਜਿਹਾ ਹੋ ਜਾਂਦਾ, ਘਿਓ ਛੱਡਣ ਲੱਗ ਜਾਂਦਾ, ਇਹਦੀ ਨਿਸ਼ਾਨੀ ਹੁੰਦੀ ਹੈ। ਤੇ ਚੰਗੇ ਤਰੀਕੇ ਨਾਲ ਬੇਸਣ ਨੂੰ ਭੁੰਨ ਕੇ ਫਿਰ ਆਪਾਂ ਅੱਗੇ ਕੀ ਕਰਾਉਣਾ ਤੁਹਾਨੂੰ ਉਹ ਦੱਸਦੇ ਹਾਂ। ਤੇ ਉਦੋਂ ਤੱਕ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਤੇ ਆਓ ਹੁਣ ਆਪਾਂ ਦੇਖੋ ਬੇਸਣ ਭੁੱਜ ਚੁੱਕਿਆ, ਹੁਣ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ, ਕਿਉਂਕਿ ਅਗਰ ਆਪਾਂ ਉੱਪਰ ਪਾ ਦਾਂਗੇ ਇਹਦੇ ਵਿੱਚ ਚੀਨੀ ਜਾਂ ਹਨਾ ਸ਼ੱਕਰ, ਤਾਂ ਉਹ ਜ਼ਿਆਦਾ ਲਿਕੁਇਡ ਹੋ ਜੂ, ਪਾਣੀ ਛੱਡ ਜੂਗੀ ਤੇ ਆਪਣਾ ਬਣਨਾ ਨਹੀਂ ਹੈਗਾ ਹਨਾ ਇਹ ਲੱਡੂ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਹਿਲਾ ਕੇ ਠੰਡਾ ਕਰ ਲਾਂਗੇ। ਦੇਖੋ, ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ, ਇਸ ਤਰੀਕੇ ਨਾਲ ਬਣਾਓਗੇ, ਪਹਿਲੀ ਵਾਰ ਦੇ ਵਿੱਚ ਹੀ ਤੁਹਾਡੇ ਲੱਡੂ ਨੇ ਜਿਹੜੇ ਹਨਾ ਉਹ ਪਰਫੈਕਟ ਬਣਨਗੇ। ਤੇ ਹੁਣ ਆਪਾਂ ਇਹਦੇ ਵਿੱਚ ਹਨਾ ਐਡ ਕਰ ਦਾਂਗੇ ਸ਼ੱਕਰ, ਕਿਉਂਕਿ ਕਈ ਨੂੰ ਹਨਾ ਚੀਨੀ ਤੋਂ ਪਰੇਸ਼ਾਨੀ ਹੁੰਦੀ, ਵੈਸੇ ਸ਼ੂਗਰ ਕਰਕੇ ਆਪਾਂ ਚੀਨੀ ਹਨਾ ਪਾਉਂਦੇ ਵੀ ਘੱਟ ਆਂਗੇ। ਤੇ ਆਪਾਂ ਹੁਣ ਥੋੜ੍ਹੀ ਥੋੜ੍ਹੀ ਕਰਕੇ ਇਹਦੇ ਵਿੱਚ ਸ਼ੱਕਰ ਨੂੰ ਐਡ ਕਰ ਦਾਂਗੇ। ਫਿਰ ਆਪਾਂ ਉਹਨੂੰ ਸ਼ੱਕਰ ਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ। ਜਦੋਂ ਮਿਕਸ ਕਰ ਲਈ, ਦੇਖੋ ਜਿਹੜਾ ਆਪਾਂ ਮਿਕਸ ਕਰਨੀ ਹੈ ਉਦੋਂ ਬੇਸਨ ਥੋੜ੍ਹਾ ਜਿਹਾ ਠੰਡਾ ਕਰ ਲੈਣਾ, ਫਿਰ ਮਿਕਸ ਕਰਨੀ ਹੈ। ਉਸ ਤੋਂ ਬਾਅਦ ਫਿਰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰਕੇ ਇਹਨੂੰ ਦੇਖੋ, ਕੋਈ ਵੀ ਗੱਠ ਨਹੀਂ ਰਹਿਣੀ ਚਾਹੀਦੀ, ਚੰਗੇ ਤਰੀਕੇ ਨਾਲ ਲੱਡੂ ਬੇਸਣ ਦੇ ਵਿੱਚ ਨਾ ਸ਼ੱਕਰ ਮਿਕਸ ਹੋ ਜੇ।
ਹਾਂਜੀ, ਤੇ ਹੁਣ ਆਪਾਂ ਹਨਾ ਇਹਦੇ ਲੱਡੂ ਵੱਟ ਲਾਂਗੇ। ਦੇਖੋ ਕਿੰਨੇ ਬਿਲਕੁਲ ਪਰਫੈਕਟ, ਜਿੱਦਾਂ ਕਿ ਤੁਸੀਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਣੇ ਹੋ ਉਸੇ ਤਰੀਕੇ ਦੇ ਲੱਡੂ ਵੱਟਣਗੇ। ਥੋੜ੍ਹਾ ਜਿਹਾ ਗਰਮ ਹੈ ਇਹ, ਕਿਉਂਕਿ ਵੈਸੇ ਤਾਂ ਆਪਾਂ ਠੰਡਾ ਕਰ ਲਿਆ, ਪਰ ਫਿਰ ਵੀ ਗਰਮ ਹੈ ਹਜੇ। ਤੇ ਹੁਣ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਛੋਟੇ ਵੱਡਾ ਜੋ ਵੀ ਤੁਸੀਂ ਸਾਈਜ਼ ਰੱਖਣਾ ਚਾਹੁੰਦੇ ਤੁਸੀਂ ਉਹ ਰੱਖ ਸਕਦੇ ਹੋ। ਤੇ ਇਦਾਂ ਤੁਸੀਂ ਬੇਸਣ ਦੇ ਲੱਡੂ ਇੱਕ ਵਾਰੀ ਬਣਾ ਲਏ ਹਨਾ, ਮਾਰਕੀਟ ਦੇ ਵਿੱਚੋਂ ਦੁਬਾਰੇ ਕਦੇ ਵੀ ਨਹੀਂ ਲੈ ਕੇ ਆਉਂਗੇ। ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਹਾਂਜੀ, ਦੇਖੋ ਆਪਾਂ ਨੇ ਇੱਕ ਕੌਲੀ ਬੇਸਣ ਤੋਂ ਕਮ ਸੇ ਕਮ ਅੱਧਾ ਕਿਲੋ ਤੋਂ ਉੱਪਰ ਲੱਡੂ ਬਣ ਗਏ ਨੇ। ਦੇਖੋ ਕਿੰਨੇ ਸੋਹਣੇ ਲੱਡੂ ਨੇ। ਵੀਡੀਓ ਚੰਗੀ ਲੱਗੀ ਤਾਂ ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ।